ਬਾਈ ਜੀ, ਤੁਹਾਨੂੰ ਸਤਿ ਸ੍ਰੀ ਅਕਾਲ ਸਾਰਿਆਂ ਨੂੰ। ਮੈਂ ਹਾਂ ਤੁਹਾਡਾ ਆਪਣਾ Amreek Rori। ਇਹ ਜਿਹੜਾ ਗੀਤ ਪਾਉਣ ਜਾ ਰਹੇ ਆ, ਮਾਂ ਪਿਓ ਦੀ ਸੇਵਾ ਮਿੱਠੜਾ ਮੇਵਾ, ਇਹ ਪਹਿਲਾਂ ਪਾਇਆ ਹੋਇਆ ਗੀਤ ਸੀ ਤੇ ਅਣਜਾਣਪਣੇ 'ਚ ਮੇਰੀ ਆਈਡੀ ਤੋਂ ਇਹ ਡਿਲੀਟ ਹੋ ਗਿਆ ਮੈਥੋਂ। ਤੇ ਕਾਲਾ ਮੇਰੇ ਪਿੰਡ ਦੇ ਹੀ ਜੰਪ ਵਾਲਾ ਹੈ, ਤਾਂ ਤੁਸੀਂ ਜਾਣਦੇ ਹੋ, ਉੱਘਾ ਨਾਮ ਹੈ ਪ੍ਰੋਡਿਊਸਰ ਦੀ ਟੀਮ। ਤੇ ਇਹ ਮੈਨੂੰ ਆਦਾ ਯਾਰ ਮੈਂ ਪਾਊਂਗਾ ਤੇਰੀ ਵੀਡੀਓ, ਮੈਂ ਬ- ਆਪਾਂ ਕਰਾਂਗੇ ਵੀਡੀਓ। ਤੇ ਅੱਜ ਉਹ ਗੀਤ ਨੂੰ ਸ਼ੇਅਰ ਕਰ ਰਿਹਾ ਤੁਹਾਡੀ ਸੇਵਾ ਦੇ ਵਿੱਚ, ਤੇ ਪਸੰਦ ਆਵੇ ਤੇ ਲਾਈਕ ਸ਼ੇਅਰ ਜ਼ਰੂਰ ਕਰਿਓ ਮੇਰਾ ਵੀਰ। ਤਾਂ ਆਜੋ ਸੁਣਦੇ ਹਾਂ ਗੀਤ। ਹੋ ਮਾਂ ਦੀ ਕੁੱਖੋਂ ਜਨਮ ਲੈ ਲਿਆ, ਪਿਤਾ ਨੇ ਖੂਬ ਕਮਾਇਆ। ਮਾਂ ਦੀ ਕੁੱਖੋਂ ਜਨਮ ਲੈ ਲਿਆ, ਪਿਤਾ ਨੇ ਖੂਬ ਕਮਾਇਆ। ਓਏ ਸਭ ਤੋਂ ਵੱਡਾ ਮੰਦਰ ਤੇਰਾ, ਹੋ ਸਭ ਤੋਂ ਵੱਡਾ ਮੰਦਰ ਤੇਰਾ, ਸਭ ਤੋਂ ਵੱਡਾ ਮੰਦਰ ਤੇਰਾ, ਜਿਹਨੇ ਜੱਗ ਦਿਖਾਇਆ। ਓਏ ਸੇਵਾ ਮਾਂ ਪਿਓ ਦੀ, ਕੋਈ ਕਰਦਾ ਮਾਂ ਦਾ ਜਾਇਆ। ਓਏ ਸੇਵਾ ਮਾਂ ਪਿਓ ਦੀ, ਕੋਈ ਕਰਦਾ ਮਾਂ ਦਾ ਜਾਇਆ। ਓਏ ਸੇਵਾ ਮਾਂ ਪਿਓ ਦੀ। ਕੀ ਫਾਇਦਾ ਤੇਰਾ ਜਨਮ ਲੈਣ ਦਾ, ਜਨਮ ਦੇ ਕੇ ਕੀ ਤਰ ਗਏ? ਕੀ ਫਾਇਦਾ ਤੇਰਾ ਜਨਮ ਲੈਣ ਦਾ, ਜਨਮ ਦੇ ਕੇ ਕੀ ਤਰ ਗਏ? ਓਏ ਤੂੰ ਤਾਂ ਤੁਰਦਾ ਪਹਿਨ ਪੋਸ਼ਾਕਾਂ, ਹੋ ਤੂੰ ਤਾਂ ਤੁਰਦਾ ਪਹਿਨ ਪੋਸ਼ਾਕਾਂ, ਤੂੰ ਤਾਂ ਤੁਰਦਾ ਪਹਿਨ ਪੋਸ਼ਾਕਾਂ, ਮਾਂ ਪਿਓ ਭੁੱਖੇ ਮਰ ਗਏ। ਓਏ ਯਾਦ ਕਰੇ ਉਸ ਵੇਲੇ ਨੂੰ ਜੇ ਛਾਤੀ ਚੋਂ ਦੁੱਧ ਪਿਆਇਆ। ਓਏ ਸੇਵਾ ਮਾਂ ਪਿਓ ਦੀ, ਕੋਈ ਕਰਦਾ ਮਾਂ ਦਾ ਜਾਇਆ। ਓਏ ਸੇਵਾ ਮਾਂ ਪਿਓ ਦੀ, ਕੋਈ ਕਰਦਾ ਮਾਂ ਦਾ ਜਾਇਆ। ਓਏ ਸੇਵਾ ਮਾਂ ਪਿਓ ਦੀ। ਮਾਂ ਪਿਓ ਦੀ ਸੇਵਾ ਸਭ ਤੋਂ ਹੀ ਉੱਚੀ ਕਹਿ ਗਏ ਨੇ ਲੋਕ ਸਿਆਣੇ। ਮਾਂ ਪਿਓ ਦੀ ਸੇਵਾ ਸਭ ਤੋਂ ਹੀ ਉੱਚੀ ਕਹਿ ਗਏ ਨੇ ਲੋਕ ਸਿਆਣੇ। ਦਿਲ ਦਰਿਆ ਸਮੁੰਦਰੋਂ ਡੂੰਘੇ ਕੌਣ ਦਿਲਾਂ ਦੀਆਂ ਜਾਣੇ। ਦਿਲ ਦਰਿਆ ਸਮੁੰਦਰੋਂ ਡੂੰਘੇ ਕੌਣ ਦਿਲਾਂ ਦੀਆਂ ਜਾਣੇ। ਮਾਂ ਪਿਓ ਦੀ ਸੇਵਾ ਮਿੱਠੜਾ ਮੇਵਾ, ਮਾਂ ਪਿਓ ਦੀ ਸੇਵਾ ਮਿੱਠੜਾ ਮੇਵਾ, ਵੇਦਾਂ ਨੇ ਫਰਮਾਇਆ। ਓਏ ਸੇਵਾ ਮਾਂ ਪਿਓ ਦੀ, ਕੋਈ ਕਰਦਾ ਮਾਂ ਦਾ ਜਾਇਆ। ਓਏ ਸੇਵਾ ਮਾਂ ਪਿਓ ਦੀ, ਕੋਈ ਕਰਦਾ ਮਾਂ ਦਾ ਜਾਇਆ। ਓਏ ਸੇਵਾ ਮਾਂ ਪਿਓ ਦੀ। ਬਹੁਤੇ ਪੁੱਤਰ ਜੱਗ ਤੇ ਦੇਖੇ ਬੜੇ ਖੋਟੇ ਨੇ ਦਿਲ ਦੇ। ਬਹੁਤੇ ਪੁੱਤਰ ਜੱਗ ਤੇ ਦੇਖੇ ਬੜੇ ਖੋਟੇ ਨੇ ਦਿਲ ਦੇ। ਓਏ ਇੱਕ ਵਾਰੀ ਜੇ ਤੁਰ ਗਏ ਮਾਪੇ ਫੇਰ ਕਿਤੇ ਨਹੀਂ ਮਿਲਦੇ। ਓਏ ਕਰ ਲੈ ਤੂੰ ਮਾਪਿਆਂ ਦੀ ਸੇਵਾ, ਹੋ ਕਰ ਲੈ ਤੂੰ ਮਾਪਿਆਂ ਦੀ ਸੇਵਾ, ਕਰ ਲੈ ਤੂੰ ਮਾਪਿਆਂ ਦੀ ਸੇਵਾ, ਰੱਜ ਕੇ ਪਿਆਰ ਜਤਾਇਆ ਓਏ ਸੇਵਾ ਮਾਂ ਪਿਓ ਦੀ। ਕੋਈ ਕਰਦਾ ਮਾਂ ਦਾ ਜਾਇਆ ਓਏ ਸੇਵਾ ਮਾਂ ਪਿਓ ਦੀ, ਕੋਈ ਕਰਦਾ ਮਾਂ ਦਾ ਜਾਇਆ ਓਏ ਸੇਵਾ ਮਾਂ ਪਿਓ ਦੀ। ਕੱਲ ਬੈਠਾ ਇੱਕ ਖੁੰਡ ਚਰਚਾ ਵਿੱਚ ਬਾਪੂ ਗੱਲ ਸੁਣਾਵੇ, ਕੱਲ ਬੈਠਾ ਇੱਕ ਖੁੰਡ ਚਰਚਾ ਵਿੱਚ ਬਾਪੂ ਗੱਲ ਸੁਣਾਵੇ, ਓਏ ਜਦ ਕਿਧਰੋਂ ਕੋਈ ਲਿਆਉਣਾ ਪੈਸੇ ਸਾਰੇ ਹੀ ਲੈ ਜਾਵੇ। ਹੋ ਨਾਲੇ ਬਾਪੂ ਆਪ ਰੋ ਪਿਆ, ਨਾਲੇ ਬਾਪੂ ਆਪ ਰੋ ਪਿਆ, ਨਾਲੇ Amreek Rori ਦਾ ਰਵਾਇਆ ਓਏ ਸੇਵਾ ਮਾਂ ਪਿਓ ਦੀ। ਕੋਈ ਕਰਦਾ ਮਾਂ ਦਾ ਜਾਇਆ ਓਏ ਸੇਵਾ ਮਾਂ ਪਿਓ ਦੀ, ਕੋਈ ਕਰਦਾ ਮਾਂ ਦਾ ਜਾਇਆ ਓਏ ਸੇਵਾ ਮਾਂ ਪਿਓ ਦੀ। ਸੋ thanks, ਧੰਨਵਾਦ ਤੁਹਾਡਾ ਸਾਰਿਆਂ ਦਾ। ਪਸੰਦ ਆਵੇ ਇਹਨੂੰ ਲਾਈਕ ਸ਼ੇਅਰ ਜ਼ਰੂਰ ਕਰਿਓ। ਧੰਨਵਾਦ, thanks, ਮਿਹਰਬਾਨੀ ਜੀ।